ਪਵਿੱਤਰ ਕਾਲੀ ਵੇਈਂ ਸੁਲਤਾਨਪੁਰ ਲੋਧੀ। ਬਾਰਿਸ਼ਾਂ ਇੰਨੀਆਂ ਜ਼ਿਆਦਾ ਇਸ ਵਾਰ ਹੋਈਆਂ ਨੇ ਕਿ ਦੇਖੋ, ਵੇਈਂ ਵੀ ਓਵਰਫਲੋ ਕੁਝ ਥਾਵਾਂ 'ਤੇ ਕਰ ਗਈ ਹੈ। ਇਹ ਸੁਲਤਾਨਪੁਰ ਵਿਖੇ ਹੀ ਇੱਥੇ ਖੇਤਾਂ ਦੇ ਵਿੱਚ ਪਾਣੀ ਜਾਣ ਲੱਗ ਪਿਆ ਤੇ ਬਾਕੀ ਥਾਵਾਂ 'ਤੇ ਵੀ ਨੱਕੋ ਨੱਕ ਭਰ ਕੇ ਵਗ ਰਹੀ ਹੈ। ਇਹਦਾ ਕਾਰਨ ਇਹ ਹੈ ਕਿ ਇੱਕ ਤਾਂ ਬਾਰਿਸ਼ਾਂ ਜ਼ਿਆਦਾ ਹੋਈਆਂ, ਦੂਸਰਾ ਅੱਗੇ ਬਿਆਸ ਵਿੱਚ ਕਾਫੀ ਪਾਣੀ ਹੈ, ਹਰੀਕੇ ਦੀ ਡਾਫ ਲੱਗਦੀ ਹੈ ਜਿੱਥੇ ਜਾ ਕੇ ਇਹਨੇ ਅੱਗੇ ਮਿਲਣਾ ਹੈ ਨਦੀ ਨੇ। ਤੇ ਔਰ ਬਿਆਸ ਦਾ ਜੋ ਆਹਲੀ ਤੋਂ ਬੰਨ੍ਹ ਟੁੱਟਾ ਹੈ, ਉਹ ਪਾਣੀ ਵੀ ਖੇਤਾਂ ਵਿੱਚ ਦੀ ਹੁੰਦਾ ਹੋਇਆ ਅੱਗੇ ਵੇਈਂ ਦੇ ਵਿੱਚ ਹੀ ਆਉਣ ਲੱਗਦਾ ਵਾ, ਤੇ ਜਿਸ ਕਰਕੇ ਅੱਗਿਓਂ ਵੀ ਡਾਫ ਹੈ। ਤੇ ਇੱਥੋਂ ਹਾਲਾਂਕਿ ਬਹੁਤ ਡੂੰਘੀ ਹੈ ਵੇਈਂ ਸੁਲਤਾਨਪੁਰ ਲੋਧੀ ਸੇਵਾ ਤੋਂ ਬਾਅਦ, ਪਰ ਫਿਰ ਵੀ ਇੱਥੇ ਓਵਰਫਲੋ ਕਰ ਗਈ ਹੈ। 23 ਦੇ ਵਿੱਚ ਵੀ ਅਜਿਹੇ ਹਾਲਾਤ ਇੱਥੇ ਬਣੇ ਹੋਏ ਸੀ, ਪਾਣੀ ਓਵਰਫਲੋ ਕੀਤਾ ਸੀ, ਇਸ ਤਰ੍ਹਾਂ ਰਸਤਿਆਂ 'ਤੇ ਪਾਣੀ ਆ ਗਿਆ ਸੀਗਾ। ਕੁਝ ਥਾਵਾਂ 'ਤੇ ਸਿਚੁਏਸ਼ਨ ਹੈ ਜਿੱਥੋਂ ਵੇਈਂ ਨੀਵੀਂ ਹੈ।